ਸਾਚ ਧਰਮ ਨਹੀਂ ਭਾਵੈ ਡੀਠਾ, ਝੂਠ ਧੋ ਸਿਉ ਰਚਿਓ ਮੀਠਾ। ਕਿਸੇ ਵੀ ਧਰਮ ਦੀ ਸ਼ੁਰੂਆਤ ਬੜੀ ਖੂਬਸੂਰਤੀ ਨਾਲ ਹੁੰਦੀ ਹੈ, ਜਿਵੇਂ ਹੋਣੀ ਚਾਹੀਦੀ ਹੈ ਉਵੇਂ ਹੁੰਦੀ ਹੈ, ਪਰਮਾਤਮਾ ਦੀ ਗੱਲ ਤੋਂ ਹੁੰਦੀ ਹੈ, ਉਹਦੇ 'ਚ ਸਾਦਗੀ ਹੁੰਦੀ ਹੈ। ਪਰ ਹੌਲੀ-ਹੌਲੀ ਕਹਾਣੀ ਵਿਗੜਨ ਲੱਗਦੀ ਹੈ ਤੇ ਉਸ ਧਰਮ ਦੇ ਵਿੱਚ ਗੰਧਲਾਪਣ ਆਉਣਾ ਸ਼ੁਰੂ ਹੋ ਜਾਂਦਾ ਹੈ। ਪਰਮਾਤਮਾ ਦੀ ਗੱਲ ਘਟਦੀ ਜਾਂਦੀ ਹੈ, ਚਕਾਚੌਂਧ ਵੱਧਦੀ ਜਾਂਦੀ ਹੈ, ਰਸਮੋ ਰਿਵਾਜ ਵੱਧਦੇ ਜਾਂਦੇ ਨੇ, ਮਿੱਥੇ ਹੋਏ ਧਾਰਮਿਕ ਕਾਰਜਾਂ ਦਾ ਬੋਲਬਾਲਾ ਹੁੰਦਾ ਜਾਂਦਾ ਹੈ। ਇੱਦਾਂ ਕਿਉਂ ਹੋ ਜਾਂਦਾ, ਕਿਵੇਂ ਹੋ ਜਾਂਦਾ, ਇਸੇ ਤਰ੍ਹਾਂ ਦੀ ਗੱਲਬਾਤ ਸਿੱਖਣ ਨੂੰ ਮਿਲੇਗੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਛਿਹੱਤਰਵੇਂ ਅੰਗ ਦੀ ਗੁਰਬਾਣੀ ਤੋਂ। ਆਓ ਸ਼ੁਰੂ ਕਰੀਏ। ਧਨਾਸਰੀ ਮਹਿਲਾ ਪੰਜਵਾਂ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੈ ਗੁਰ ਸਮਝਾਇਆ। ਆਨ ਸਗਲ ਬਿਧ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਗੁਰੂ ਅਰਜਨ ਸਾਹਿਬ ਕਹਿੰਦੇ ਕਿ ਫਿਰਤ ਫਿਰਤ ਭੇਟੇ ਜਨ ਸਾਧੂ, ਭਾਲ ਕਰਦਿਆਂ ਕਰਦਿਆਂ ਜਦੋਂ ਮੈਂ ਗੁਰੂ ਮਹਾਂਪੁਰਖ ਨੂੰ ਮਿਲਿਆ, ਪੂਰਾ ਗੁਰ ਸਮਝਾਇਆ, ਤਾਂ ਉਸ ਸੰਪੂਰਨ ਗੁਰੂ ਨੇ ਮੈਨੂੰ ਇਹ ਸਮਝ ਬਖਸ਼ੀ ਕਿ ਆਨ ਸਗਲ ਵਿਦ ਕਾਮ ਨਾ ਆਵੈ, ਹਰ ਹਰ ਨਾਮ ਧਿਆਇਆ। ਮਾਇਆ ਦੇ ਮੋਹ ਤੋਂ ਬਚਣ ਲਈ ਹੋਰ ਸਾਰੀਆਂ ਜੁਗਤੀਆਂ ਦੇ ਵਿੱਚੋਂ ਇੱਕ ਵੀ ਜੁਗਤ ਕੰਮ ਨਹੀਂ ਆਉਂਦੀ, ਸਿਮਰਿਆ ਹੋਇਆ ਪ੍ਰਮਾਤਮਾ ਦਾ ਨਾਮ ਹੀ ਕੰਮ ਆਉਂਦਾ ਹੈ। ਤੁਸੀਂ ਜਪ ਕਰ ਲਵੋ, ਤਪ ਕਰ ਲਵੋ, ਧਾਰਮਿਕ ਪੁਸਤਕਾਂ ਪੜ੍ਹੀ ਚੱਲੋ, ਮਿੱਥੇ ਹੋਏ ਧਾਰਮਿਕ ਕਾਰਜ ਕਰੀ ਚੱਲੋ, ਇਹਨਾਂ ਚੋਂ ਕਿਸੇ ਨੇ ਵੀ ਤੁਹਾਡੇ ਅੰਦਰੋਂ ਮਾਇਆ ਦੇ ਮੋਹ ਨੂੰ ਖਤਮ ਨਹੀਂ ਕਰਨਾ, ਜਿੰਨਾ ਚਿਰ ਗੁਰੂ ਦੀਆਂ ਸਿੱਖਿਆਵਾਂ ਨੂੰ ਤਹਿ ਦਿਲ ਤੋਂ ਸਮਝਦੇ ਨਹੀਂ, ਜਿੰਨਾ ਚਿਰ ਉਸ ਪਰਮਾਤਮਾ ਦੇ ਨਾਲ ਸਾਂਝ ਨਹੀਂ ਪਾਉਂਦੇ, ਜਿੰਨਾ ਚਿਰ ਤੇਰਾ ਦਿੱਤਾ ਖਾਵਣਾ ਮਹਾਂਵਾਕ ਤੁਹਾਡੇ ਹਿਰਦੇ ਦੇ ਵਿੱਚ ਘਰ ਨਹੀਂ ਕਰ ਜਾਂਦੇ, ਮਾਇਆ ਦੇ ਮੋਹ ਤੋਂ ਛੁਟਕਾਰਾ ਨਹੀਂ ਪੈਂਦਾ। ਜਦੋਂ ਪ੍ਰਭੂ ਦੀ ਰਜ਼ਾ ਦਾ ਫਲਸਫਾ ਤੁਹਾਡੇ ਹਿਰਦੇ 'ਚ ਘਰ ਕਰ ਗਿਆ, ਤਾਂ ਮਾਇਆ ਦਾ ਮੋਹ ਸਹਿਜੇ ਹੀ ਤੁਹਾਡੇ ਅੰਦਰੋਂ ਖਤਮ ਹੋ ਜਾਂਦਾ ਹੈ। ਉਹਦੇ ਲਈ ਤੁਹਾਨੂੰ ਕੋਈ ਕੋਸ਼ਿਸ਼ ਨਹੀਂ ਕਰਨੀ ਪੈਂਦੀ।
ਜਦ ਕਿ ਹੋਰ ਜਿਹੜੀਆਂ ਜੁਗਤੀਆਂ ਮਨੁੱਖ ਕਰਦਾ ਹੈ ਇਸ ਮੋਹ ਤੋਂ ਬਚਣ ਦੇ ਲਈ, ਉਹ ਸਾਰੀਆਂ ਆਪਣੇ ਆਪ ਦੇ ਵਿੱਚ ਹੀ ਇਸ ਮਾਇਕ ਮੋਹ ਦੇ ਜੰਜਾਲ ਦਾ ਹਿੱਸਾ ਨੇ, ਕਿਉਂਕਿ ਉਹਨਾਂ ਜੁਗਤੀਆਂ ਨੂੰ ਬੰਦਾ ਇੱਕ ਆਸ ਲੈ ਕੇ ਕਰਨਾ ਸ਼ੁਰੂ ਕਰਦਾ ਤੇ ਜਦੋਂ ਉਹ ਆਸ ਪੂਰੀ ਨਹੀਂ ਹੁੰਦੀ ਤਾਂ ਦੁਖੀ ਹੋ ਜਾਂਦਾ, ਕਿਉਂਕਿ ਉਹ ਆਸ ਕਰਦਾ ਹੈ ਕਿ ਆਹ ਤਪ ਹੈ, ਇਹ ਮੈਂ ਕਰ ਲੈਨਾ ਤੇ ਮੇਰੇ ਅੰਦਰੋਂ ਮੋਹ ਖਤਮ ਹੋ ਜੂ। ਪਰ ਮਾਇਕ ਮੋਹ ਦਾ ਖਤਮ ਹੋਣਾ ਕੋਈ ਤੁਰੰਤ ਪੈਰ ਹਾਸਲ ਹੋਣ ਵਾਲੀ ਪਦਵੀ ਨਹੀਂ ਹੈ, ਸਮਾਂ ਲੱਗਦਾ। ਜਦੋਂ ਤੁਸੀਂ ਗੁਰੂ ਦੀਆਂ ਸਿੱਖਿਆਵਾਂ ਨੂੰ ਸੁਣਦੇ ਜਾਂਦੇ ਹੋ, ਹੌਲੀ-ਹੌਲੀ ਸਮਝਦੇ ਜਾਂਦੇ ਹੋ, ਹੌਲੀ-ਹੌਲੀ ਕਰਕੇ ਤੁਹਾਨੂੰ ਜਗਤ ਦੀ ਅਸਲੀਅਤ ਦਾ ਪਤਾ ਚੱਲਦਾ ਜਾਂਦਾ ਹੈ ਤੇ ਮਾਇਕ ਮੋਹ ਤੁਹਾਡੇ ਅੰਦਰੋਂ ਖਤਮ ਹੁੰਦਾ ਜਾਂਦਾ ਹੈ। ਫਿਰ ਤੁਸੀਂ ਦੁਨੀਆ ਦੀ ਕਿਰਤਕਾਰ ਕਰਦੇ ਹੋਏ, ਆਪਣੇ ਪਰਿਵਾਰ ਦੇ ਵਿੱਚ ਵਿਚਰਦੇ ਹੋਏ ਵੀ ਇਸ ਮੋਹ ਤੋਂ ਨਿਰਲੇਪ ਰਹਿੰਦੇ ਹੋ। ਤੁਹਾਨੂੰ ਕਿਸੇ ਤਰ੍ਹਾਂ ਦੇ ਕੋਈ ਜਪ ਤਪ ਜਾਂ ਹੋਰ ਜੁਗਤੀਆਂ ਕਰਨ ਦੀ ਲੋੜ ਨਹੀਂ ਰਹਿੰਦੀ। ਤਾਂ ਤੇ ਮੋਹਿ ਧਾਰੀ ਓਟ ਗੋਪਾਲ, ਸ਼ਰਨ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ ਰਹਾਉ। ਗੁਰੂ ਸਾਹਿਬ ਕਹਿੰਦੇ, ਇਸ ਵਾਸਤੇ ਮੈਂ ਪ੍ਰਮਾਤਮਾ ਦਾ ਆਸਰਾ ਲੈ ਲਿਆ। ਜਦੋਂ ਮੈਂ ਸਰਵ ਵਿਆਪਕ ਪ੍ਰਮਾਤਮਾ ਦੀ ਸ਼ਰਨ ਪਿਆ ਤਾਂ ਮੇਰੇ ਸਾਰੇ ਮਾਇਆ ਦੇ ਜੰਜਾਲ ਨਾਸ ਹੋ ਗਏ। ਸੁਰਗ ਮਿਰਤ ਪਇਆਲ ਭੂ ਮੰਡਲ, ਸਗਲ ਵਿਆਪੇ ਮਾਏ। ਜੀ ਉਧਾਰਨ ਸਭ ਕੁਲ ਤਾਰਨ, ਹਰ ਹਰ ਨਾਮ ਧਿਆਏ। ਹੇ ਭਾਈ, ਦੇਵ ਲੋਕ, ਮਾਤ ਲੋਕ, ਪਤਾਲ, ਸਾਰੀ ਹੀ ਸ੍ਰਿਸ਼ਟੀ ਮਾਇਆ ਦੇ ਮੋਹ 'ਚ ਫਸੀ ਹੋਈ ਹੈ। ਇਸ ਕਰਕੇ ਹੇ ਭਾਈ, ਤੂੰ ਸਦਾ ਪ੍ਰਮਾਤਮਾ ਦਾ ਨਾਮ ਸਿਮਰਿਆ ਕਰ, ਸਦਾ ਉਸ ਪ੍ਰਮਾਤਮਾ ਨੂੰ ਚੇਤੇ ਵਿੱਚ ਰੱਖਿਆ ਕਰ। ਇਹੀ ਤੇਰੀ ਜਿੰਦ ਨੂੰ ਮਾਇਆ ਦੇ ਮੋਹ ਤੋਂ ਬਚਾਉਣ ਵਾਲਾ ਹੈ, ਤੇਰੀਆਂ ਸਾਰੀਆਂ ਕੁਲਾਂ ਨੂੰ ਤਾਰਨ ਵਾਲਾ ਹੈ। ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਾਨਾ। ਹੇ ਨਾਨਕ, ਮਾਇਆ ਤੋਂ ਨਿਰਲੇਪ ਪ੍ਰਮਾਤਮਾ ਦਾ ਨਾਮ ਗਾਣਾ ਚਾਹੀਦਾ ਹੈ। ਨਾਮ ਦੀ ਬਰਕਤ ਨਾਲ ਸਾਰੇ ਖਜ਼ਾਨਿਆਂ ਦੀ ਪ੍ਰਾਪਤੀ ਹੋ ਜਾਂਦੀ ਹੈ, ਪਰ ਇਹ ਭੇਤ ਕਿਸੇ ਉਸ ਵਿਰਲੇ ਮਨੁੱਖ ਨੇ ਸਮਝਿਆ ਹੈ ਜਿਸ ਨੂੰ ਮਾਲਕ ਪ੍ਰਭੂ ਆਪ ਮਿਹਰ ਕਰਕੇ ਨਾਮ ਦੀ ਦਾਤ ਦਿੰਦਾ ਹੈ। ਧਨਾਸਰੀ ਮਹਿਲਾ ਪੰਜਵਾਂ ਘਰ ਦੂਜਾ ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਛੋਡ ਜਾਹੇ ਸੇ ਕਰੈ ਪਰਾਲ, ਕਾਮ ਨ ਆਵੈ ਸੇ ਜੰਜਾਲ। ਸੰਗ ਨ ਚਾਲੈ ਤਿਨ ਸਿਉ ਹੀਤ, ਜੋ ਬੈਰਾਈ ਸੇਈ ਮੀਤ। ਗੁਰੂ ਸਾਹਿਬ ਕਹਿੰਦੇ ਕਿ ਹੇ ਭਾਈ, ਮਾਇਆ ਵੇੜੇ ਜੀਵ, ਮਾਇਕ ਸੰਸਾਰ ਦੇ ਵਿੱਚ ਉਲਝੇ ਹੋਏ ਜੀਵ ਉਹੀ ਨਿਕੰਮੇ ਕੰਮ, ਉਹੀ ਵਿਅਰਥ ਕੰਮ ਕਰਦੇ ਰਹਿੰਦੇ ਨੇ ਜਿਨ੍ਹਾਂ ਨੂੰ ਆਖਰ ਛੱਡ ਕੇ ਇੱਥੋਂ ਚਲੇ ਜਾਣਾ ਹੈ। ਕਾਮ ਨਾ ਆਵੈ ਸੇ ਜੰਜਾਲ, ਉਹ ਜੰਜਾਲ ਸਹੇੜੀ ਰੱਖਦੇ ਆ ਜਿਹੜੇ ਇਹਨਾਂ ਦੇ ਕਿਸੇ ਕੰਮ ਨਹੀਂ ਆਉਂਦੇ। ਇੱਕ ਗੱਲ ਅਸੀਂ ਚੇਤੇ ਦੇ ਵਿੱਚ ਰੱਖੀਏ ਕਿ ਜਿੱਥੇ ਵੀ ਕਿਤੇ ਗੁਰੂ ਸਾਹਿਬ ਇਹ ਗੱਲ ਕਰਦੇ ਨੇ ਕਿ ਅਸੀਂ ਮਨੁੱਖ ਅਜਿਹੇ ਕੰਮਾਂ ਦੇ ਵਿੱਚ ਪਏ ਹਾਂ ਜਿਹੜੇ ਸਾਡੇ ਕੰਮ ਨਹੀਂ ਆਉਂਦੇ, ਤਾਂ ਉੱਥੇ ਸਾਡੀ ਮਾਨਸਿਕ ਸਿਹਤ ਦੀ ਗੱਲ ਹੋ ਰਹੀ ਹੁੰਦੀ ਹੈ, ਸਰੀਰਕ ਸੁੱਖ ਸਹੂਲਤਾਂ ਦੀ ਨਹੀਂ। ਕਿਉਂਕਿ ਗੱਲ ਇੰਝ ਹੈ ਕਿ ਤੁਸੀਂ ਕਿਰਤ ਕਰਦੇ ਹੋ, ਪੈਸਾ ਕਮਾਉਂਦੇ ਹੋ, ਉਸ ਪੈਸੇ ਨੂੰ ਤੁਸੀਂ ਆਪਦੀਆਂ ਸੁੱਖ ਸਹੂਲਤਾਂ ਦੇ ਲਈ ਵਰਤਦੇ ਹੋ, ਮਹਿੰਗੀਆਂ ਚੀਜ਼ਾਂ ਵੀ ਖਰੀਦ ਲੈਂਦੇ ਹੋ, ਨਵੀਆਂ ਤੋਂ ਨਵੀਆਂ ਚੀਜ਼ਾਂ ਵੀ ਖਰੀਦ ਲੈਂਦੇ ਹੋ, ਆਪਣੇ ਜੀਵਨ ਨੂੰ ਸੁਖਾਲਾ ਕਰਦੇ ਹੋ। ਪਰ ਜਿਹੜੀ ਗੱਲ ਨਹੀਂ ਸਮਝਦੇ ਉਹ ਇਹ ਕਿ ਤੁਹਾਡਾ ਸਰੀਰਕ ਜੀਵਨ ਤੇ ਸੁਖਾਲਾ ਹੋ ਜਾਂਦਾ ਇਹਨਾਂ ਚੀਜ਼ਾਂ ਦੇ ਵਿੱਚ ਪੈ ਕੇ, ਪਰ ਮਾਨਸਿਕ ਜੀਵਨ ਦਾ ਕੀ? ਉਹਦੇ ਤੇ ਤੇ ਭਾਰ ਵੱਧਦਾ ਹੀ ਹੈ। ਜਿੰਨਾ ਤੁਸੀਂ ਇਸ ਮਾਇਕ ਸੰਸਾਰ ਦੇ ਵਿੱਚ ਉਲਝਦੇ ਜਾਓਗੇ, ਉਨਾ ਹੀ ਤੁਹਾਡੇ ਮਨ ਦੇ ਉੱਤੇ ਭਾਰ ਵੱਧਦਾ ਜਾਊਗਾ, ਤੁਹਾਡੀ ਜੋ ਸ਼ਾਂਤੀ ਹੈ ਉਹ ਭੰਗ ਹੁੰਦੀ ਜਾਏਗੀ। ਸੋ ਕਾਮ ਨਾ ਆਵੈ ਸੇ ਜੰਜਾਲ, ਕਿ ਇਹ ਮਾਇਆ ਮੋਹ ਦਾ ਜਿਹੜਾ ਜੰਜਾਲ, ਇਹ ਸੰਸਾਰ ਜਿੱਦਾਂ ਦਾ ਬਣ ਚੁੱਕਿਆ ਹੈ, ਤੁਹਾਡੀ ਮਾਨਸਿਕ ਸਿਹਤ ਦੇ ਬਿਲਕੁਲ ਵੀ ਇਹ ਕੰਮ ਨਹੀਂ ਆਉਂਦਾ। ਸੰਗ ਨਾ ਚਾਲੈ ਤਿਨ ਸਿਉ ਹੀਤ, ਇਹ ਜਿਹੜੀਆਂ ਵਸਤਾਂ ਦੇ ਮੋਹ 'ਚ ਪੈ ਕੇ ਤੁਸੀਂ ਖਰੀਦੀ ਜਾਂਦੇ ਹੋ, ਇਹਨਾਂ ਨੇ ਤੁਹਾਡੇ ਨਾਲ ਨਹੀਂ ਚੱਲਣਾ, ਤੁਹਾਡੇ ਮਨ ਨੂੰ ਸਹਾਰਾ ਨਹੀਂ ਦੇਣਾ। ਜੋ ਬੈਰਾਈ ਸੇਈ ਮੀਤ, ਜਿਹੜੇ ਵਿਕਾਰ ਵੈਰੀ ਨੇ ਉਹਨਾਂ ਨੂੰ ਮਨੁੱਖ ਮਿੱਤਰ ਸਮਝਦਾ ਰਹਿੰਦਾ। ਕਿਵੇਂ ਸਮਝਦਾ ਦੇਖੋ, ਜਦੋਂ ਇਹਦੇ ਮਨ 'ਚ ਕਾਮ ਉੱਠਦਾ ਤਾਂ ਉੱਥੇ ਇਹ ਖਿਆਲ ਕਰਨ ਦੀ ਬਜਾਏ ਕਿ ਇਹ ਵਿਕਾਰ ਹੈ, ਇਹਦੇ 'ਚੋਂ ਕੁਝ ਪਲਾਂ ਦਾ ਆਨੰਦ ਤੇ ਆ ਸਕਦਾ ਹੈ, ਪਰ ਬਾਅਦ ਦੇ ਵਿੱਚ ਪਛਤਾਵਾ ਪੱਲੇ ਪੈਣਾ ਜਾਂ ਇਹਦੇ ਮਾੜੇ ਨਤੀਜੇ ਭੁਗਤਣੇ ਪੈਣੇ ਆ, ਇਹ ਖਿਆਲ ਕਰਨ ਦੀ ਬਜਾਏ ਉਸ ਕਾਮ ਦੀ ਭਾਵਨਾ ਦੇ ਵਿੱਚੋਂ ਇਹ ਸਵਾਦ ਲੈਣ ਲੱਗਦਾ, ਉਹਨੂੰ ਮਿੱਤਰ ਸਮਝ ਬੈਠਦਾ ਜਿਹੜਾ ਵੈਰੀ ਹੈ। ਜਦੋਂ ਕਿਸੇ ਦੇ ਉੱਪਰ ਕ੍ਰੋਧਿਤ ਹੋ ਕੇ ਕਿਸੇ ਨੂੰ ਚੁੱਪ ਕਰਾ ਦੇਵੇ, ਉਦੋਂ ਵੀ ਆਪਦੇ ਆਪ ਨੂੰ ਤਾਕਤਵਰ ਸਮਝਣ ਲੱਗ ਜਾਂਦਾ ਹੈ ਤੇ ਉਸ ਖਿਆਲ ਦੇ ਵਿੱਚੋਂ ਖੁਸ਼ੀ ਦਾ ਅਨੁਭਵ ਕਰਦਾ ਹੈ।
ਇਹ ਅਨੁਭਵ ਕਰਨ ਦੀ ਬਜਾਏ ਕਿ ਕ੍ਰੋਧ ਮਾੜੀ ਚੀਜ਼ ਹੈ, ਕਿ ਕ੍ਰੋਧ ਵਿਕਾਰ ਹੈ। ਇਸੇ ਤਰ੍ਹਾਂ ਹੀ ਲੋਭ, ਮੋਹ, ਹੰਕਾਰ, ਇਹਨਾਂ ਸਾਰੇ ਹੀ ਵਿਕਾਰਾਂ ਦੇ ਅਧੀਨ ਹੋ ਕੇ ਜਦੋਂ ਮਨੁੱਖ ਕੰਮ ਕਰਦਾ ਹੈ, ਕੋਈ ਵੀ ਐਕਸ਼ਨ ਲੈਂਦਾ ਹੈ, ਤਾਂ ਉਸ ਐਕਸ਼ਨ ਦੇ ਵਿੱਚੋਂ ਉਹ ਮਾਣ ਮਹਿਸੂਸ ਕਰਦਾ ਹੈ, ਖੁਸ਼ੀ ਦਾ ਅਨੁਭਵ ਕਰਦਾ ਹੈ। ਜਦ ਕਿ ਕਰਨਾ ਇਹ ਚਾਹੀਦਾ ਕਿ ਜੇ ਉਸ ਕਿਸੇ ਵੀ ਵਿਕਾਰ ਦੇ ਅਧੀਨ ਆ ਕੇ ਅਸੀਂ ਕੁਝ ਕਰ ਬੈਠੇ ਹਾਂ, ਉਦੋਂ ਪਰਮਾਤਮਾ ਦੇ ਅੱਗੇ ਅਰਦਾਸ ਕਰੀਏ ਕਿ ਹੇ ਪਰਮਾਤਮਾ, ਮੈਨੂੰ ਸੋਝੀ ਬਖਸ਼ ਕਿ ਅੱਗੇ ਤੋਂ ਮੈਂ ਇਸ ਵਿਕਾਰ ਦੇ ਅਧੀਨ ਆ ਕੇ ਕੋਈ ਵੀ ਕਦਮ ਨਾ ਚੁੱਕਾਂ। ਜੋ ਬੈਰਾਈ ਸੇਈ ਮੀਤ, ਇਸ ਮਾਇਆ ਵੇੜੇ ਮਨੁੱਖ ਨੇ ਜਿਹੜੇ ਵੈਰੀ ਨੇ ਉਹਨਾਂ ਨੂੰ ਮਿੱਤਰ ਬਣਾ ਰੱਖਿਆ। ਐਸੇ ਭਰਮ ਭੁੱਲੇ ਸੰਸਾਰਾ, ਜਨਮ ਪਦਾਰਥ ਖੋਏ ਗਵਾਰਾ ਰਹਾਉ। ਮੂਰਖ ਜਗਤ ਮਾਇਆ ਦੀ ਭਟਕਣਾ 'ਚ ਪੈ ਕੇ ਐਸਾ ਕੁਰਾਹੇ ਪਿਆ ਕਿ ਕੀਮਤੀ ਮਨੁੱਖਾ ਜਨਮ ਗਵਾ ਰਿਹਾ ਹੈ। ਸੱਚ ਧਰਮ ਨਹੀਂ ਭਾਵੈ ਡੀਠਾ, ਝੂਠ ਧੋ ਸਿਉ ਰਚਿਓ ਮੀਠਾ। ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਹੇ ਭਾਈ, ਮਾਇਆ ਵੇੜੇ ਮੂਰਖ ਮਨੁੱਖ ਨੂੰ ਸਦਾ ਥਿਰ ਹਰ ਨਾਮ ਸਿਮਰਨ ਵਾਲਾ ਧਰਮ ਅੱਖੀਂ ਵੇਖਿਆ ਨਹੀਂ ਭਾਉਂਦਾ। ਜਿਵੇਂ ਆਪਾਂ ਵੀਡੀਓ ਦੀ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਕਿ ਹਰ ਧਰਮ ਦੀ ਸ਼ੁਰੂਆਤ ਬੜੀ ਖੂਬਸੂਰਤ ਤੇ ਬੜੀ ਸਾਦਗੀ ਭਰਪੂਰ ਹੁੰਦੀ ਹੈ, ਪਰ ਹੌਲੀ-ਹੌਲੀ ਮਿੱਥੀਆਂ ਹੋਈਆਂ ਪ੍ਰਕਿਰਿਆਵਾਂ ਦਾ ਬੋਲਬਾਲਾ ਹੋਣ ਲੱਗਦਾ ਹੈ, ਗੰਧਲਾਪਣ ਧਰਮ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ। ਕਿਉਂਕਿ ਜੋ ਅਸਲ ਗੱਲ ਹੈ, ਜੋ ਧਰਮ ਦਾ ਅਸਲ ਮਕਸਦ ਹੈ ਕਿ ਉਹ ਪ੍ਰਮਾਤਮਾ ਦੇ ਨਾਲ ਤੁਹਾਨੂੰ ਜੋੜਦਾ ਹੈ, ਪ੍ਰਮਾਤਮਾ ਦੀ ਮੌਜੂਦਗੀ ਦਾ ਤੁਹਾਨੂੰ ਅਹਿਸਾਸ ਕਰਾਉਂਦਾ ਹੈ, ਇਸ ਗੱਲ ਦੇ ਵਿੱਚੋਂ ਇੱਕ ਜਿਹੜਾ ਇਨਸਟੈਂਟ ਜੁਆਏ ਹੈ, ਜਿਹੜਾ ਤੁਰੰਤ ਪੈਰ ਸਵਾਦ ਹੈ, ਉਹ ਨਹੀਂ ਮਿਲਦਾ। ਜੇ ਪ੍ਰਮਾਤਮਾ ਦੀ ਗੱਲ ਨੂੰ ਸੁਣੋਗੇ, ਸਮਝੋਗੇ, ਹੌਲੀ-ਹੌਲੀ ਤੁਹਾਡੀ ਮਾਨਸਿਕਤਾ ਦੇ ਵਿੱਚ ਤਬਦੀਲੀਆਂ ਆਉਣਗੀਆਂ, ਸਮਾਂ ਲੱਗੂਗਾ, ਪਰ ਤੁਸੀਂ ਅਡੋਲ ਅਵਸਥਾ ਹਾਸਲ ਕਰ ਲਓਗੇ, ਇੱਕ ਇਲਾਹੀ ਸ਼ਾਂਤੀ ਹਾਸਲ ਕਰ ਲਓਗੇ। ਪਰ ਰੌਲਾ ਇਹ ਹੈ ਕਿ ਉਹਦੇ 'ਚ ਸਮਾਂ ਲੱਗਦਾ ਹੈ। ਪਰ ਜਦੋਂ ਅਸੀਂ ਮਿੱਥੀਆਂ ਹੋਈਆਂ ਧਾਰਮਿਕ ਪ੍ਰਕਿਰਿਆਵਾਂ ਕਰਨ ਲੱਗਦੇ ਹਾਂ ਤਾਂ ਇੱਕ ਤੁਰੰਤ ਪੈਰ ਖੁਸ਼ੀ ਦਾ ਅਨੁਭਵ ਕਰਦੇ ਹਾਂ ਕਿ ਮੈਂ ਇਹ ਪ੍ਰਕਿਰਿਆ ਕਰ ਲਈ, ਇਸ ਪ੍ਰਕਿਰਿਆ ਨੂੰ ਮੈਂ ਸੰਪੂਰਨ ਕਰ ਲਿਆ, ਹਰ ਰੋਜ਼ ਮੈਂ ਇਸ ਪ੍ਰਕਿਰਿਆ ਨੂੰ ਕਰ ਰਿਹਾ ਤਾਂ ਮੈਨੂੰ ਵਧੀਆ ਲੱਗਦਾ, ਤੁਰੰਤ ਪੈਰ ਵਧੀਆ ਲੱਗਦਾ। ਪਰ ਉਹਨਾਂ ਮਿੱਥੀਆਂ ਹੋਈਆਂ ਪ੍ਰਕਿਰਿਆਵਾਂ ਦਾ ਲੌਂਗ ਟਰਮ ਦੇ ਵਿੱਚ ਤੁਹਾਨੂੰ ਕੋਈ ਬਹੁਤਾ ਬੈਨੀਫਿਟ ਨਹੀਂ ਹੋ ਰਿਹਾ, ਕੋਈ ਫਾਇਦਾ ਨਹੀਂ ਹੋ ਰਿਹਾ। ਪਰ ਕਿਉਂਕਿ ਉਸ ਪਰਮਾਤਮਾ ਨੇ ਮਨੁੱਖ ਦੀ ਬਿਰਤੀ ਬਣਾਈ ਹੀ ਇੱਦਾਂ ਦੀ ਹੈ ਕਿ ਜਿਹੜੀ ਚੀਜ਼ ਦੇ ਵਿੱਚੋਂ ਇਹਨੂੰ ਤੁਰੰਤ ਪੈਰ ਖੁਸ਼ੀ ਸਵਾਦ ਮਿਲੇ, ਉਸ ਪਾਸੇ ਨੂੰ ਇਹ ਭੱਜਦਾ ਹੈ। ਕੁਝ ਵਿਰਲੇ ਮਨੁੱਖਾਂ ਨੂੰ ਉਹ ਪਰਮਾਤਮਾ ਚੰਗੀ ਸੋਝੀ ਬਖਸ਼ਦਾ ਹੈ ਤੇ ਉਹ ਗੁਰੂ ਦੇ ਲੜ ਲੱਗ ਕੇ ਜਗਤ ਦੀ ਅਸਲੀਅਤ ਨੂੰ ਸਮਝ ਜਾਂਦੇ ਹੈ, ਇਸ ਜੰਜਾਲ ਦੇ ਵਿੱਚੋਂ ਬਾਹਰ ਨਿਕਲ ਜਾਂਦੇ ਹੈ। ਅਸਲ ਜਿਹੜਾ ਧਰਮ ਹੈ ਉਹ ਉਹਨਾਂ ਨੂੰ ਚੰਗਾ ਲੱਗਦਾ ਹੈ। ਬਹੁਤਿਆਂ ਨੂੰ ਸਾਚ ਧਰਮ ਨਹੀਂ ਭਾਵੈ ਡੀਠਾ, ਝੂਠ ਧੋ ਸਿਉ ਰਚਿਓ ਮੀਠਾ। ਝੂਠ ਨੂੰ, ਠੱਗੀ ਨੂੰ ਮਿੱਠਾ ਜਾਣ ਕੇ ਇਹਨਾਂ ਦੇ ਨਾਲ ਇਹ ਮਸਤ ਰਹਿੰਦਾ। ਦਾਤਾਰ ਪ੍ਰਭੂ ਨੂੰ ਭੁਲਾਈ ਰੱਖਦਾ, ਪਰ ਉਹਦੀ ਦਿੱਤੀ ਹੋਈ ਦਾਤ ਇਹਨੂੰ ਪਿਆਰੀ ਲੱਗਦੀ ਹੈ। ਦੇਖੋ ਇਹ ਵੀ ਤਰਾਸਦੀ ਹੈ, ਦਾਤ ਪਿਆਰੀ ਵਿਸਰਿਆ ਦਾਤਾਰਾ। ਜਿੰਨੇ ਇਹ ਸਾਰਾ ਹੀ ਕੁਝ ਸਾਨੂੰ ਬਖਸ਼ਿਆ ਹੈ, ਉਹਦਾ ਖਿਆਲ ਅਸੀਂ ਘੱਟ ਕਰਦੇ ਹਾਂ। ਜੋ ਉਹਨੇ ਬਖਸ਼ਿਆ ਹੈ ਉਹਦਾ ਖਿਆਲ ਸਾਡੇ ਮਨ ਦੇ ਵਿੱਚ ਹਮੇਸ਼ਾ ਬਣਿਆ ਰਹਿੰਦਾ ਹੈ। ਜਾਣੈ ਨਾਹੀ ਮਰਨ ਵਿਚਾਰਾ। ਤੇ ਇੰਨੇ ਉਲਝੇ ਹੋਏ ਨੇ ਮਨੁੱਖ ਇਸ ਦੁਨੀਆਦਾਰੀ ਦੇ ਵਿੱਚ ਕਿ ਮੌਤ ਨੂੰ ਚੇਤੇ ਨਹੀਂ ਕਰਦੇ। ਵਸਤ ਪਰਾਈ ਕੋ ਉਠ ਰੋਵੈ, ਕਰਮ ਧਰਮ ਸਗਲਾਈ ਖੋਵੈ। ਹੁਕਮ ਨ ਬੂਝੈ ਆਵਣ ਜਾਣੇ, ਪਾਪ ਕਰੈ ਤਾਂ ਪਛਤਾਣੇ। ਹੇ ਭਾਈ, ਭਟਕਣਾ ਵਿੱਚ ਪਿਆ ਹੋਇਆ ਜੀਵ ਉਸ ਚੀਜ਼ ਦੇ ਲਈ ਦੌੜ ਦੌੜ ਤਰਲੇ ਲੈਂਦਾ ਜੋ ਆਖਰ ਬੇਗਾਨੀ ਹੋ ਜਾਣੀ ਹੈ। ਆਪਣਾ ਇਨਸਾਨੀ ਫਰਜ਼ ਸਾਰਾ ਹੀ ਭੁਲਾ ਦਿੰਦਾ, ਪਰਮਾਤਮਾ ਦੀ ਰਜ਼ਾ ਨੂੰ ਨਹੀਂ ਸਮਝਦਾ, ਜਿਸ ਕਰਕੇ ਜਨਮ ਮਰਨ ਦੇ ਗੇੜ ਬਣੇ ਰਹਿੰਦੇ ਐ। ਨਿੱਤ ਪਾਪ ਕਰਦਾ ਤੇ ਨਿੱਤ ਹੀ ਪਛਤਾਉਂਦਾ। ਜੋ ਤੁਧ ਭਾਵੈ ਸੋ ਪਰਵਾਣ, ਤੇਰੇ ਭਾਣੇ ਨੂੰ ਕੁਰਬਾਨ। ਨਾਨਕ ਗਰੀਬ ਬੰਦਾ ਜਨ ਤੇਰਾ, ਰਾਖ ਲੈ ਸਾਹਿਬ ਪ੍ਰਭ ਮੇਰਾ। ਪਰ ਹੇ ਪ੍ਰਭੂ, ਜੀਵਾਂ ਦੇ ਵੀ ਕੀ ਵੱਸ ਹੈ। ਜੋ ਤੁਧ ਭਾਵੈ ਸੋ ਪ੍ਰਵਾਨ, ਜੋ ਤੈਨੂੰ ਚੰਗਾ ਲੱਗਦਾ ਉਹੀ ਤੂੰ ਜੀਵਾਂ ਦੇ ਪਾਸੋਂ ਕਰਵਾਉਣਾ, ਜੀਵਾਂ ਨੂੰ ਉਹੀ ਕਬੂਲ ਕਰਨਾ ਪੈਂਦਾ। ਹੇ ਪ੍ਰਭੂ, ਮੈਂ ਤੇਰੀ ਮਰਜ਼ੀ ਤੋਂ ਸਦਕੇ ਹਾਂ। ਇਸ ਇੱਕ ਪੰਕਤੀ ਦੇ ਵਿੱਚ ਬਹੁਤ ਤਾਕਤ ਹੈ ਕਿ ਮੈਂ ਤੇਰੀ ਮਰਜ਼ੀ ਤੋਂ ਸਦਕੇ ਹਾਂ, ਤੇਰੇ ਭਾਣੇ ਨੂੰ ਕੁਰਬਾਨ। ਇਹ ਉਸ ਮਨੁੱਖ ਦੀ ਨਿਸ਼ਾਨੀ ਹੈ ਜਿਹੜਾ ਆਪਣੇ ਜੀਵਨ ਤੋਂ ਸੰਤੁਸ਼ਟ ਹੈ, ਜਿਹਨੂੰ ਇਸ ਗੱਲ ਦੀ ਸਮਝ ਹੈ ਕਿ ਜੋ ਤੁਧ ਭਾਵੈ ਸੋ ਪ੍ਰਵਾਨ, ਕਿ ਪ੍ਰਮਾਤਮਾ ਨੇ ਹਰੇਕ ਜੀਵ ਦੇ ਲਈ ਜੋ ਵੀ ਨਿਰਧਾਰਤ ਕੀਤਾ ਉਸ ਜੀਵ ਤੋਂ ਉਹੀ ਕੁਝ ਉਹ ਪ੍ਰਮਾਤਮਾ ਕਰਵਾਉਂਦਾ। ਜੀਵ ਦੀ ਆਪਣੀ ਕੋਈ ਵੀ ਰਾਏ ਉੱਥੇ ਕੰਮ ਨਹੀਂ ਆਉਂਦੀ।
ਫਿਰ ਉਹਦੇ ਕੋਲੇ ਦੋ ਵਿਕਲਪ ਬਚਦੇ ਆ। ਇੱਕ ਤਾਂ ਜਿਹੜਾ ਮਾਇਕ ਜੀਵ ਹੈ, ਦੁਨਿਆਵੀ ਜੀਵ ਕਹਿ ਲਓ, ਦੁਨੀਆਦਾਰੀ ਦੇ ਵਿੱਚ ਫਸਿਆ ਹੋਇਆ ਜੀਵ ਕਹਿ ਲਓ, ਉਹਨੂੰ ਆਪਣੇ ਜੀਵਨ ਤੋਂ ਸ਼ਿਕਵੇ ਹੋਣਗੇ ਕਿ ਮੇਰੇ ਕੋਲੇ ਆਹ ਨਹੀਂ, ਮੇਰੇ ਕੋਲੇ ਉਹ ਨਹੀਂ, ਭਾਵੇਂ ਉਹ ਵਸਤਾਂ ਦੀ ਗੱਲ ਹੈ, ਭਾਵੇਂ ਸਮਝ ਦੀ ਗੱਲ ਹੈ। ਪਰ ਦੂਜੇ ਪਾਸੇ ਉਹ ਜੀਵ ਹੈ ਜਿਹੜਾ ਕਹੇਗਾ ਤੇਰੇ ਭਾਣੇ ਨੋ ਕੁਰਬਾਨ, ਕਿ ਮੈਂ ਤੇਰੀ ਮਰਜ਼ੀ ਤੋਂ ਸਦਕੇ ਜਾਂਦਾ। ਜਿਹੜਾ ਇਹ ਸਮਝੇਗਾ ਕਿ ਉਹਦੇ ਜੀਵਨ 'ਚ ਜੋ ਵੀ ਹੈ ਤੇ ਜੋ ਵੀ ਨਹੀਂ ਹੈ, ਉਸ ਪਰਮਾਤਮਾ ਦੀ ਰਜ਼ਾ ਅਧੀਨ ਹੈ, ਉਹਦੇ ਭਾਣੇ 'ਚ ਹੈ, ਉਹਦੀ ਮਰਜ਼ੀ ਦੇ ਸਦਕੇ ਹੈ। ਜਿਹੜਾ ਕੁਝ ਨਹੀਂ ਹੈਗਾ, ਜੇ ਭਵਿੱਖ ਦੇ ਵਿੱਚ ਉਹਨੂੰ ਮਿਲੂਗਾ ਤਾਂ ਵੀ ਉਹਦੀ ਮਰਜ਼ੀ ਦੇ ਕਾਰਨ ਹੀ ਮਿਲੂਗਾ, ਪਰਮਾਤਮਾ ਦੀ ਮਰਜ਼ੀ ਦੇ ਕਾਰਨ, ਮਨੁੱਖ ਦੀ ਮਰਜ਼ੀ ਦੇ ਕਾਰਨ ਨਹੀਂ। ਸੋ ਜਿਹੜਾ ਇਸ ਗੱਲ ਨੂੰ ਸਮਝ ਗਿਆ, ਉਹ ਆਪਦੇ ਜੀਵਨ ਤੋਂ ਸੰਪੂਰਨ ਤੌਰ ਤੇ ਸੰਤੁਸ਼ਟ ਹੋ ਜਾਊਗਾ। ਕੋਈ ਵੀ ਛੋਟਾ ਜਿਹਾ ਵੀ ਸ਼ਿਕਵਾ ਉਹਨੂੰ ਆਪਣੇ ਜੀਵਨ ਨਾਲ ਨਹੀਂ ਰਹਿਣਾ। ਨਾਨਕ ਗਰੀਬ ਬੰਦਾ ਜਨ ਤੇਰਾ ਰਾਖ ਲੈ ਸਾਹਿਬ ਪ੍ਰਭ ਮੇਰਾ। ਗਰੀਬ ਨਾਨਕ ਤੇਰਾ ਦਾਸ ਹੈ, ਤੇਰਾ ਗੁਲਾਮ ਹੈ। ਹੇ ਭਾਈ, ਮੇਰਾ ਮਾਲਕ ਪ੍ਰਭੂ ਆਪਣੇ ਦਾਸ ਦੀ ਲਾਜ ਆਪ ਹੀ ਰੱਖ ਲੈਂਦਾ ਹੈ। ਧਨਾਸਰੀ ਮਹਿਲਾ ਪੰਜਵਾਂ। ਮੋਹਿ ਮਸਕੀਨ ਪ੍ਰਭ ਨਾਮ ਆਧਾਰ, ਖਾਟਣ ਕੋ ਹਰ ਹਰ ਰੋਜਗਾਰ। ਸੰਚਨ ਕੋ ਹਰ ਏਕੋ ਨਾਮ, ਹਲਤ ਪਲਤ ਤਾ ਕਹੈ ਆਵੈ ਕਾਮ। ਗੁਰੂ ਸਾਹਿਬ ਕਹਿੰਦੇ, ਹੇ ਭਾਈ, ਮੈਨੂੰ ਆਜਜ਼ ਨੂੰ, ਮੈਨੂੰ ਨਿਮਾਣੇ ਨੂੰ, ਮੈਨੂੰ ਮਸਕੀਨ ਨੂੰ ਪਰਮਾਤਮਾ ਦਾ ਨਾਮ ਹੀ ਆਸਰਾ ਹੈ। ਮੇਰੇ ਵਾਸਤੇ ਖੱਟਣ ਕਮਾਉਣ ਦੇ ਲਈ ਪਰਮਾਤਮਾ ਦਾ ਨਾਮ ਹੀ ਰੋਜ਼ੀ ਹੈ। ਇਕੱਠਾ ਕਰਨ ਦੇ ਲਈ ਵੀ ਪਰਮਾਤਮਾ ਦਾ ਨਾਮ ਹੀ ਹੈ। ਜਿਹੜਾ ਮਨੁੱਖ ਹਰ ਨਾਮ ਧਨ ਇਕੱਠਾ ਕਰਦਾ ਹੈ, ਇਸ ਲੋਕ ਦੇ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ ਉਹਦੇ ਇਹ ਇਕੱਠਾ ਕੀਤਾ ਹੋਇਆ ਨਾਮ ਧਨ ਕੰਮ ਆਉਂਦਾ ਹੈ। ਇਕੱਠੀ ਕੀਤੀ ਹੋਈ ਮਾਇਆ ਚੰਗੇ ਸਮਿਆਂ ਦੇ ਵਿੱਚ ਤੇ ਤੁਹਾਡਾ ਸਾਥ ਨਿਭਾਈ ਜਾਂਦੀ ਹੈ, ਮਾੜੇ ਸਮਿਆਂ ਦੇ ਵਿੱਚ ਆ ਕੇ ਜਵਾਬ ਵੀ ਦੇ ਜਾਂਦੀ ਹੁੰਦੀ ਹੈ। ਨਾਮ ਰਤੇ ਪ੍ਰਭ ਰੰਗ ਅਪਾਰ, ਸਾਧ ਗਾਵੈ ਗੁਣ ਏਕ ਨਿਰੰਕਾਰ। ਰਹਾਉ। ਹੇ ਭਾਈ, ਸੰਤ ਜਨ ਪਰਮਾਤਮਾ ਦੇ ਨਾਮ ਵਿੱਚ ਮਸਤ ਹੋ ਕੇ ਬੇਅੰਤ ਪ੍ਰਭੂ ਦੇ ਪ੍ਰੇਮ ਵਿੱਚ ਜੁੜ ਕੇ ਇੱਕ ਨਿਰੰਕਾਰ ਦੇ ਗੁਣ ਗਾਉਂਦੇ ਰਹਿੰਦੇ ਨੇ। ਤੇ ਅਜੋਕੇ ਸੰਤ ਕੀ ਕਰਦੇ ਪਏ ਨੇ? ਅਜੋਕੇ ਸੰਤਾਂ ਦੀਆਂ ਗੱਲਾਂ ਦੇ ਵਿੱਚ ਪਰਮਾਤਮਾ ਦੀ ਗੱਲ ਬਹੁਤ ਘੱਟ ਹੁੰਦੀ ਹੈ, ਦੁਨੀਆਂਦਾਰੀ ਦੀਆਂ ਗੱਲਾਂ ਬਹੁਤੀਆਂ ਹੁੰਦੀਆਂ ਨੇ। ਮਾਇਕ ਚਕਾਚੌਂਧ ਦਾ ਦਿਖਾਵਾ ਬਹੁਤਾ ਹੁੰਦਾ ਹੈ। ਮੇਰਾ ਖਿਆਲ ਹੈ ਕਿ ਅਜੋਕੇ ਸਮਿਆਂ ਦੇ ਵਿੱਚ ਜੇ ਕੋਈ ਸੱਚਾ ਸੰਤ ਹੋਇਆ ਹੈ ਤਾਂ ਉਹ ਸੰਤ ਮਸਕੀਨ ਜੀ ਹੀ ਸਨ। ਉਹਨਾਂ ਨੇ ਸਾਰੀ ਉਮਰ ਸਾਦਗੀ ਦੇ ਵਿੱਚ ਗੁਜ਼ਾਰੀ, ਸਾਰੀ ਉਮਰ ਪਰਮਾਤਮਾ ਦੀ ਹੀ ਗੱਲ ਕੀਤੀ। ਧਾਰਮਿਕ ਸਟੇਜਾਂ ਤੇ ਬੈਠ ਕੇ ਕਦੇ ਕਿਸੇ ਤੇ ਕੋਈ ਤੋਹਮਤਾਂ ਨਹੀਂ ਲਾਈਆਂ, ਕਿਸੇ ਦੀਆਂ ਗੱਲਾਂ ਦਾ ਜਵਾਬ ਨਹੀਂ ਦਿੱਤਾ, ਕਿਸੇ ਨਾਲ ਆਪਣਾ ਮਨ ਮੁਟਾਵ ਜ਼ਾਹਿਰ ਨਹੀਂ ਕੀਤਾ। ਤੇ ਅਜੋਕੇ ਸੰਤ ਇਹ ਸਾਰਾ ਹੀ ਕੁਝ ਕਰਦੇ ਪਏ ਨੇ। ਕਿਸੇ ਨੇ ਉਹਨਾਂ ਨੂੰ ਕੁਝ ਕਹਿ ਦਿੱਤਾ ਤਾਂ ਉਹ ਧਾਰਮਿਕ ਸਟੇਜ ਤੇ ਬੈਠ ਕੇ ਅਗਲੇ ਦੀ ਗੱਲ ਦਾ ਜਵਾਬ ਦਿੰਦੇ ਆ। ਉਸ ਸਟੇਜ ਤੇ ਬੈਠ ਕੇ ਜਿੱਥੇ ਉਹਨਾਂ ਨੂੰ ਪਰਮਾਤਮਾ ਦੀ ਗੱਲ ਕਰਨੀ ਚਾਹੀਦੀ ਹੈ, ਉੱਥੇ ਉਹ ਨਿੱਜ ਦੀਆਂ ਗੱਲਾਂ ਕਰਦੇ ਆ। ਸੋ ਅਸਲ ਜਿਹੜਾ ਸੰਤ ਹੈ ਉਹ ਕੀ ਕਰੇਗਾ? ਸਾਧ ਗਾਵੈ ਗੁਣ ਏਕ ਨਿਰੰਕਾਰ। ਉਸ ਪਰਮਾਤਮਾ ਦੇ ਗੁਣ ਗਾਵੇਗਾ, ਉਹਦੇ ਤੋਂ ਇਲਾਵਾ ਕੋਈ ਗੱਲ ਨਹੀਂ ਕਰੇਗਾ। ਸਾਧ ਕੀ ਸ਼ੋਭਾ ਅਤ ਮਸਕੀਨੀ, ਸੰਤ ਵਡਾਈ ਹਰ ਜਸ ਚੀਨੀ। ਆਨੰਦ ਸੰਤਨ ਕੈ ਭਗਤ ਗੋਬਿੰਦ, ਸੂਖ ਸੰਤਨ ਕੈ ਬਿਨਸੀ ਚਿੰਦ। ਅਸਲ ਸੰਤ ਦੀ ਸ਼ੋਭਾ ਹੈ ਅਤ ਮਸਕੀਨੀ, ਅਤ ਦਾ ਨਿਮਾਣਾਪਣ, ਨਿਮਰਤਾ ਸੁਭਾਅ। ਪ੍ਰਮਾਤਮਾ ਦੀ ਸਿਫਤ ਸਲਾਹ ਕਰਨੀ ਹੀ ਸੰਤ ਦੀ ਵਡਿਆਈ ਦਾ ਕਾਰਨ ਹੈ। ਪ੍ਰਮਾਤਮਾ ਦੀ ਭਗਤੀ ਸੰਤ ਜਨਾਂ ਦੇ ਹਿਰਦੇ ਵਿੱਚ ਆਨੰਦ ਪੈਦਾ ਕਰਦੀ ਹੈ। ਜਦੋਂ ਉਹ ਪ੍ਰਮਾਤਮਾ ਦੀ ਗੱਲ ਕਰਦੇ ਹੈ ਤਾਂ ਆਨੰਦਿਤ ਮਹਿਸੂਸ ਕਰਦੇ ਹੈ। ਭਗਤੀ ਦੀ ਬਰਕਤ ਨਾਲ ਸੰਤ ਜਨਾਂ ਦੇ ਹਿਰਦੇ ਵਿੱਚ ਸੁੱਖ ਬਣਿਆ ਰਹਿੰਦਾ ਹੈ, ਉਹਨਾਂ ਦੇ ਅੰਦਰੋਂ ਚਿੰਤਾ ਨਾਸ ਹੋ ਜਾਂਦੀ ਹੈ। ਜਹ ਸਾਧ ਸੰਤਨ ਹੋਵੈ ਇਕੱਤਰ, ਤਹ ਹਰ ਜਸ ਗਾਵੈ ਨਾਦ ਕਵਿਤ। ਸਾਧ ਸਭਾ ਮਹਿ ਆਨੰਦ ਬਿਸ਼ਰਾਮ, ਉਨ ਸੰਗ ਸੋ ਪਾਏ ਜਿਸ ਮਸਤਕ ਕਰਾਮ। ਸਾਧ ਸੰਤ ਜਿੱਥੇ ਵੀ ਇਕੱਠੇ ਹੁੰਦੇ ਨੇ, ਉੱਥੇ ਉਹ ਸਾਜ਼ ਵਰਤ ਕੇ ਬਾਣੀ ਪੜ੍ਹ ਕੇ ਪ੍ਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਹੀ ਗਾਉਂਦੇ ਨੇ। ਹੇ ਭਾਈ, ਸੰਤਾਂ ਦੀ ਸੰਗਤ ਵਿੱਚ ਬੈਠਿਆਂ ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ, ਸ਼ਾਂਤੀ ਹਾਸਲ ਹੁੰਦੀ ਹੈ। ਪਰ ਉਹਨਾਂ ਦੀ ਸੰਗਤ ਉਹੀ ਮਨੁੱਖ ਪ੍ਰਾਪਤ ਕਰਦਾ ਹੈ ਜਿਸ ਦੇ ਮੱਥੇ ਉੱਤੇ ਬਖਸ਼ਿਸ਼ ਦਾ ਲੇਖ ਲਿਖਿਆ ਹੋਵੇ। ਜਿਸ ਮਨੁੱਖ ਨੂੰ ਪ੍ਰਮਾਤਮਾ ਸੰਤਾਂ ਦੇ ਚਰਨਾਂ ਨਾਲ ਜੋੜਦਾ, ਉਹੀ ਮਨੁੱਖ ਜੁੜਦਾ।
ਦੁਇ ਕਰ ਜੋੜ ਕਰੀ ਅਰਦਾਸ, ਚਰਨ ਪਖਾਰ ਕਹਾਂ ਗੁਣ ਤਾਸ। ਪ੍ਰਭ ਦਿਆਲ ਕਿਰਪਾਲ ਹਜੂਰ, ਨਾਨਕ ਜੀਵੈ ਸੰਤਾਂ ਧੂਰ। ਹੇ ਭਾਈ, ਮੈਂ ਆਪਣੇ ਦੋਵੇਂ ਹੱਥ ਜੋੜ ਕੇ ਅਰਦਾਸ ਕਰਦਾ ਹਾਂ ਕਿ ਸੰਤ ਜਨਾਂ ਦੇ ਚਰਨ ਧੋ ਕੇ ਗੁਣਾਂ ਦੇ ਖਜ਼ਾਨੇ ਪ੍ਰਮਾਤਮਾ ਦਾ ਨਾਮ ਉਚਾਰਦਾ ਰਹਾਂ। ਹੇ ਭਾਈ ਨਾਨਕ ਉਹਨਾਂ ਸੰਤ ਜਨਾਂ ਦੇ ਚਰਨਾਂ ਦੀ ਧੂੜ ਤੋਂ ਆਤਮਿਕ ਜੀਵਨ ਪ੍ਰਾਪਤ ਕਰਦਾ ਜਿਹੜੇ ਦਿਆਲ ਕਿਰਪਾਲ ਪ੍ਰਭੂ ਦੀ ਹਜ਼ੂਰੀ 'ਚ ਸਦਾ ਟਿਕੇ ਰਹਿੰਦੇ ਆ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਛਿਹੱਤਰਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਅਸੀਂ ਮਾਇਕ ਮਿਹੜੇ ਮਨੁੱਖ ਦੀਆਂ ਮੁਸ਼ਕਲਾਂ ਬਾਰੇ ਜਾਣਿਆ ਕਿ ਕਿੰਜ ਉਹ ਮਾਇਆ ਦੇ ਜੰਜਾਲ 'ਚ ਫਸਿਆ, ਉਹ ਕੰਮ ਕਰਦਾ ਜਿਨ੍ਹਾਂ ਨੇ ਉਹਨੂੰ ਮਾਨਸਿਕ ਸ਼ਾਂਤੀ ਨਹੀਂ ਬਖਸ਼ਣੀ, ਸਰੀਰਕ ਸੁੱਖ ਸਹੂਲਤਾਂ ਬੇਸ਼ੱਕ ਜਿੰਨੀਆਂ ਮਰਜ਼ੀ ਬਖਸ਼ੀ ਜਾਵੇ। ਅਸੀਂ ਧਰਮ ਦੀ ਗੱਲ ਕੀਤੀ ਕਿ ਕਿੰਜ ਸਾਦਗੀ ਵਾਲਾ ਧਰਮ, ਪ੍ਰਮਾਤਮਾ ਦੀ ਗੱਲ ਕਰਨ ਵਾਲਾ ਧਰਮ ਮਨੁੱਖ ਨੂੰ ਪਸੰਦ ਨਹੀਂ ਆਉਂਦਾ, ਕਿਉਂਕਿ ਉਹਦੇ 'ਚ ਉਹਨੂੰ ਤੁਰੰਤ ਪੈਰ ਸਵਾਦ ਨਹੀਂ ਮਿਲਦਾ, ਇੱਕ ਸੰਤੁਸ਼ਟੀ ਨਹੀਂ ਮਿਲਦੀ। ਫਿਰ ਸੰਤ ਜਨਾਂ ਦੀ ਗੱਲ ਹੋਈ ਕਿ ਅਸਲ ਸੰਤ ਉਹ ਹੈ ਜਿਹੜਾ ਪ੍ਰਮਾਤਮਾ ਦੀ ਗੱਲ ਕਰੇ, ਪ੍ਰਮਾਤਮਾ ਦੇ ਗੁਣ ਗਾਵੇ, ਜਿਹਦੇ ਅੰਦਰ ਅਤ ਦਰਜੇ ਦੀ ਨਿਮਰਤਾ ਹੋਵੇ, ਕੋਈ ਉਹਨੂੰ ਕੁਝ ਵੀ ਆਖੀ ਜਾਵੇ ਉਹ ਅਫੈਂਡ ਨਾ ਹੋਵੇ, ਉਹ ਚਿੰਤਤ ਨਾ ਹੋ ਜੇ ਉਸ ਗੱਲ ਤੋਂ, ਉਹ ਘਬਰਾਹਟ ਦੇ ਵਿੱਚ ਨਾ ਆ ਜੇ। ਉਮੀਦ ਕਰਦੇ ਹਾਂ ਇਹ ਸਾਰੀਆਂ ਗੱਲਾਂ ਆਪ ਜੀ ਦੀ ਸਮਝ ਦੇ ਵਿੱਚ ਜ਼ਰੂਰ ਘਰ ਕਰ ਗਈਆਂ ਹੋਣਗੀਆਂ। ਪਰਮਾਤਮਾ ਆਪਣੀ ਮਿਹਰ ਸਭਨਾਂ ਦੇ ਉੱਪਰ ਇੰਝ ਹੀ ਬਣਾਈ ਰੱਖੇ, ਉਹਨਾਂ ਨੂੰ ਗੁਰਬਾਣੀ ਦੇ ਲੜ ਜੋੜੀ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।